ਸੋਨਾ ਚਾਂਦੀ ਦੀ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ। ਸੋਨਾ ਚਾਂਦੀ ਦੀ ਕੀਮਤਾਂ ਵਧਣ ਨਾਲ ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ, ਉਸ ਚੀਜ਼ ਨੂੰ ਲੈ ਕੇ ਸਾਡੇ ਨਾਲ ਸਰਾਫਾ ਬਾਜ਼ਾਰ ਸੁਨਿਆਰ ਮੌਜੂਦ ਹੈ। ਗੱਲਬਾਤ ਕਰਾਂਗੇ ਕਿ ਵਧੇ ਹੋਏ ਰੇਟਾਂ ਨੂੰ ਲੈ ਕੇ ਤੇ ਅ, ਮੌਜੂਦਾ ਰੇਟ ਕੀ ਨੇ, ਉਹ ਵੀ ਗੱਲਬਾਤ ਕਰਾਂਗੇ। ਸਰ, ਅ, ਕੀ ਨਾਮ ਹੈ ਕਿ ਸਰ ਤੁਹਾਡਾ?
ਮੈਂ ਵਿਨੋਦ ਕੁਮਾਰ, ਜਨਰਲ ਸੈਕਟਰੀ, ਸਵਰਨਕਾਰ ਸੰਘ, ਲੁਧਿਆਣਾ।
ਸਰ, ਅ, ਮੌਜੂਦਾ ਸਰ ਕੀ ਰੇਟ ਕੀ ਨੇ ਸਰ ਮੌਜੂਦਾ?
ਮੌਜੂਦਾ ਰੇਟ ਜਿਹੜਾ ਸੋਨੇ ਦਾ ਉਹ ਇੱਕ ਲੱਖ ਸੰਤਾਲੀ ਹਜ਼ਾਰ ਰੁਪਇਆ ਅ, ਦਸ ਗ੍ਰਾਮ ਚੌਵੀ ਕੈਰਟ, ਤੇ ਚਾਂਦੀ ਦਾ ਰੇਟ ਹੈ ਤਿੰਨ ਲੱਖ ਤਿੰਨ ਹਜ਼ਾਰ ਰੁਪਇਆ ਪ੍ਰਤੀ ਕਿਲੋ, ਇੱਕ ਕਿਲੋ ਸੌ ਪਰਸੈਂਟ ਵਾਲੀ ਚਾਂਦੀ ਜਿਹਨੂੰ ਆਪਾਂ ਕਹਿੰਦੇ ਹਾਂ।
ਤੇ ਸਰ, ਇਹ ਜਿਹੜੀ ਵਧੀਆਂ ਹੋਈ ਕੀਮਤਾਂ ਨੇ, ਕਿੰਨੇ ਕੁ ਅ, ਜੇ ਮਹੀਨੇ ਦੀ ਗੱਲ ਕਰੀਏ ਜਾਂ ਕਿੰਨੇ ਸਾਲਾਂ ਦੀ ਗੱਲ, ਕਿੰਨੇ ਕਦੋਂ ਕੁ ਵਧੀਆਂ ਕੀਮਤਾਂ ਜਿਹੜੀਆਂ?
ਸਰ, ਗੋਲਡ ਤੇ ਸਿਲਵਰ ਹਮੇਸ਼ਾ ਹੀ ਥੋੜਾ ਥੋੜਾ ਸਾਈਮਲਟੇਨੀਅਸਲੀ ਵੱਧਦੇ ਹੀ ਕਰ ਚਲੇ ਗਏ ਨੇ। ਮੇਰਾ ਮੈਨੂੰ ਕੰਮ ਕਰਦੇ ਚੌਂਤੀ ਪੈਂਤੀ ਸਾਲ ਹੋ ਗਏ ਆ, ਪਰ ਜਿਹੜਾ ਪਿਛਲੇ ਦੋ ਤੋਂ ਢਾਈ ਸਾਲ ਚ ਸੋਨੇ ਤੇ ਚਾਂਦੀ 'ਚ ਇਜ਼ਾਫਾ ਹੋਇਆ, ਓਨਾ ਇਜ਼ਾਫਾ ਕਦੀ ਨਹੀਂ ਹੋਇਆ। ਮਤਲਬ ਕਿ ਗੋਲਡ ਤੇ ਸਿਲਵਰ ਇੰਨੀ ਪ੍ਰਾਈਸਿੰਗ ਇੰਨੀ ਜਲਦੀ ਨਾਲ ਹਾਈਕ ਹੋਇਆ ਜਿਹਦਾ ਅਸੀਂ ਅੰਦਾਜ਼ਾ ਵੀ ਨਹੀਂ ਸੀ ਲਗਾ ਸਕਦੇ। ਮੇਰੇ ਕੋਲ ਇੱਕ ਇੱਥੇ ਡਾਟਾ ਪਿਆ, ਮੈਂ ਤੁਹਾਨੂੰ ਦੱਸਦਾ। ਜੇ ਅਸੀਂ ਤੇਰਾਂ ਤਿੰਨ ਪੱਚੀ, ਪਿਛਲੇ ਨੌ ਸਾਢੇ ਨੌ ਮਹੀਨੇ ਪਹਿਲਾਂ ਦੀ ਗੱਲ ਕਰੀਏ, ਤਾਂ ਸੋਨੇ ਦਾ ਰੇਟ ਸੀਗਾ ਸਤਾਸੀ ਹਜ਼ਾਰ ਪੰਜ ਸੌ ਤੇ ਚਾਂਦੀ ਦਾ ਰੇਟ ਸੀਗਾ ਇੱਕ ਲੱਖ ਰੁਪਏ ਪ੍ਰਤੀ ਕਿਲੋ, ਜਿਹੜਾ ਕਿ ਚਾਂਦੀ ਦਾ ਭਾਅ ਵੱਧ ਕੇ ਤਿੰਨ ਲੱਖ ਰੁਪਏ ਪਲੱਸ ਹੋ ਗਿਆ ਤੇ ਸੋਨੇ ਦਾ ਭਾਅ ਤੁਸੀਂ ਦੇਖ ਲਓ ਇੱਕ ਲੱਖ ਸੰਤਾਲੀ ਹਜ਼ਾਰ ਰੁਪਏ।
ਸਰ, ਨੌ ਦਸ ਮਹੀਨਿਆਂ ਦੇ ਵਿੱਚ ਜਿਹੜਾ ਇੰਨਾ ਰੇਟ ਵਧਿਆ ਤੇ ਕੰਮਕਾਰ ਸਰ ਕਿੰਨਾ ਕੁ ਪ੍ਰਭਾਵਿਤ ਹੋਇਆ, ਗਾਹਕੀ 'ਚ ਕਿੰਨਾ ਕੁ ਅਸਰ ਪਿਆ?
ਥੋੜਾ ਨਹੀਂ, ਬਹੁਤ ਜ਼ਿਆਦਾ ਫਰਕ ਪਿਆ ਜੀ। ਜਿਹੜੇ ਲੋਕ ਸ਼ੌਂਕ ਦੇ ਨਾਲ ਸੋਨਾ ਬਣਵਾਉਂਦੇ ਸੀ, ਜਿੱਦਾਂ ਕਿਸੇ ਦੇ ਕਿਸੇ ਦੇ ਹੱਥ 'ਚ ਕੜਾ ਪਾਇਆ ਜੀ ਦੋ ਤੋਲੇ ਦਾ, ਪਹਿਲਾਂ ਸ਼ੌਂਕ ਹੁੰਦਾ ਸੀ ਲੋਕਾਂ ਦੇ ਮਨ 'ਚ ਜੀ ਇਹ 'ਚ ਇੱਕ ਤੋਲਾ ਹੋਰ ਪਾ ਦਿਓ। ਹੁਣ ਜਿਹੜਾ ਰੀਅਲ ਬਾਇਰ ਸੀ ਉਹ ਕਿਤੇ ਨਾ ਕਿਤੇ ਸਾਨੂੰ ਖਿੱਚਦਾ ਚਲਾ ਜਾ ਰਿਹਾ। ਹੁਣ ਜਿਹਦੀ ਮਜਬੂਰੀ ਹੈ, ਜਿਹਦੇ ਘਰ ਫੰਕਸ਼ਨ ਹੈ, ਜਿਹਦੇ ਘਰ ਸ਼ਾਦੀ ਹੈ, ਉਹੀ ਗਹਿਣਾ ਬਣਵਾ ਰਿਹਾ। ਆਮ ਬੰਦਾ ਥੋੜਾ ਜਿਹਾ ਪਰਹੇਜ਼ ਕਰ ਰਿਹਾ।
ਸਰ, ਅ, ਜਿਵੇਂ ਜਿਸ ਤਰ੍ਹਾਂ ਲਗਾਤਾਰ ਅ, ਰੇਟ ਵੱਧ ਰਹੇ ਨੇ ਤੇ ਕੰਮਕਾਰ ਵੀ ਤੁਸੀਂ ਕਿਹਾ, ਅ, ਕਾਫੀ ਪ੍ਰਭਾਵਿਤ ਹੋ ਰਿਹਾ, ਨਾਲ ਘਟ ਰਿਹਾ ਕੰਮ, ਤੇ ਕਾਰਨ ਕੀ ਮੰਨਦੇ ਹੋ ਇਹਦੇ ਵਿੱਚ? ਅ, ਮਤਲਬ ਘੱਟ ਕਰਨ ਦਾ ਕੰਮ ਦਾ ਜਿਹੜਾ ਕਾਰਨ ਕੀ ਮੰਨਦੇ ਹੋ?
ਸਰ, ਜਿਹੜਾ ਰੀਅਲ ਇਨਵੈਸਟਰ ਹੈ ਉਹਦੇ ਕੋਲ ਲਿਮਟਿਡ ਜਿਹੇ ਪੈਸੇ ਹੁੰਦੇ ਨੇ। ਲੋਕੀ ਪਹਿਲਾਂ ਸ਼ੌਂਕ ਦੇ ਨਾਲ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਆਰਾਮ ਨਾਲ ਛੋਟੀ ਮੋਟੀ ਚੀਜ਼ ਬਣਵਾ ਲੈਂਦੇ ਸੀ, ਜਾਂ ਕਿਸੇ ਨੇ ਕੋਈ ਗਿਫਟ ਦੇਣਾ ਹੁੰਦਾ ਸੀ, ਉਹਨੂੰ ਅੱਛਾ ਲੱਗਦਾ ਸੀ ਮੈਂ ਸੋਨੇ ਜਾਂ ਚਾਂਦੀ ਦਾ ਗਿਫਟ ਦਾਂਗਾ, ਇੱਕ ਵਰਥਫੁਲ ਗਿਫਟ ਹੈ ਮੇਰਾ, ਜਿਹਨੂੰ ਵੀ ਦਾਂਗਾ ਉਹਦੇ ਕੰਮ ਆਏਗਾ। ਹੁਣ ਜਦੋਂ ਕੋਈ ਗਿਫਟ ਖਰੀਦਣ ਵਾਸਤੇ ਵੀ ਆਉਂਦਾ, ਉਹ ਕਹਿੰਦਾ ਮੈਨੂੰ ਇੱਕ ਰਿੰਗ ਦੇ ਦਿਓ, ਮੈਂ ਕਿਸੇ ਨੂੰ ਗਿਫਟ ਕਰਨੀ ਆ। ਅਸੀਂ ਉਹਨੂੰ ਤਿੰਨ ਗ੍ਰਾਮ ਦੀ ਰਿੰਗ ਕਹਿੰਦੇ ਜੀ ਇਹ ਚਾਲੀ ਹਜ਼ਾਰ ਰੁਪਏ ਦੀ ਹੋ ਗਈ। ਉਹ ਕਹਿੰਦਾ ਇਹ ਤਾਂ ਬਹੁਤ ਮਹਿੰਗੀ ਹੋ ਗਈ, ਇੰਨਾ ਚੰਗਾ ਤੇ ਮੈਂ ਕੋਈ ਹੋਰ ਹਲਕਾ ਫੁਲਕਾ ਕੋਈ ਕੱਪੜਾ ਲੈ ਦਾਂ ਜਾਂ ਕੋਈ ਹੋਰ ਚੀਜ਼ ਗਿਫਟ ਲੈ ਦਾਂ। ਮਤਲਬ ਟੈਕਨੀਕਲੀ ਕੀ ਹੋ ਗਿਆ ਕਿ ਜਿਹੜੀ ਸੇਲ ਅਸੀਂ ਰੂਟੀਨ ਦੇ ਵਿੱਚ ਕਰਦੇ ਸੀ ਉਹ ਸੇਲ ਪੰਜਾਹ ਪਰਸੈਂਟ ਘਟ ਗਈ, ਰੀਅਲ ਬਾਇਰ ਘਟ ਗਿਆ। ਜਿਹਦੀ ਹੁਣ ਸ਼ਾਦੀ ਹੈ, ਵਿਆਹ ਫੰਕਸ਼ਨ ਹੈ, ਉਹ ਮਜਬੂਰੀ ਨਾਲ ਗਹਿਣਾ ਬਣਾ ਰਿਹਾ। ਪਹਿਲਾਂ ਜਿਹੜਾ ਸੌ ਗ੍ਰਾਮ ਗਹਿਣਾ ਬਣਵਾਉਂਦਾ ਸੀਗਾ, ਹੁਣ ਭਾਅ ਵਧਣ ਨਾਲੋਂ ਪੰਜਾਹ ਗ੍ਰਾਮ ਤੇ ਆ ਗਿਆ। ਜਿਹੜਾ ਪੰਜਾਹ ਗ੍ਰਾਮ ਗਹਿਣਾ ਬਣਵਾਉਂਦਾ ਪਿਆ ਸੀ ਉਹ ਵੀਹ ਗ੍ਰਾਮ ਤੇ ਆ ਗਿਆ। ਪਾਕਟ ਛੋਟੀ ਹੋ ਗਈ।
ਸਰ, ਜਿਸ ਤਰ੍ਹਾਂ ਤੁਸੀਂ ਅ, ਲਗਾਤਾਰ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਸ ਕੰਮ ਦੇ ਵਿੱਚੋਂ ਤੇ ਲਗਾਤਾਰ ਸੋਨੇ ਚਾਂਦੀ ਦੀਆਂ ਕੀਮਤਾਂ ਵੀ ਵਧ ਰਹੀਆਂ ਨੇ, ਕੀ ਲੱਗਦਾ ਕਿ ਤੁ- ਤੁਹਾਡੀ ਕੀ ਮੰਨਣਾ ਤੁਹਾਡਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਰੇਟ ਵੱਧ ਸਕਦਾ ਹੋਰ ਜਾਂ ਘਟੇਗਾ, ਕਿਉਂਕਿ ਲਗਾਤਾਰ ਜਿਹੜਾ ਚਾਂਦੀ ਵੀ ਆ ਕਹਿੰਦੇ ਕਾਫੀ ਜਿਹੜੀ ਹਾਈ ਹੋ ਚੁੱਕੀ ਹੈ, ਤਿੰਨ ਲੱਖ ਪਾਰ ਹੋ ਚੁੱਕੀ ਹੈ?
ਸਰ, ਇਹਦੇ ਬਾਰੇ ਪ੍ਰਿਡਿਕਟ ਕਰਨਾ ਹੁਣ ਮੇਰੇ ਖਿਆਲ 'ਚ ਕਿਸੇ ਦੇ ਵੀ ਵੱਸ 'ਚ ਨਹੀਂ ਹੈ। ਸਾਰੀ ਦੁਨੀਆ ਇੱਕੋ ਹੀ ਚੀਜ਼ ਤੇ ਟਿਕੀ ਹੈ, ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਤੇ ਵੱਡੇ ਵੱਡੇ ਜਿਹੜੇ ਇਕਨੋਮਿਸਟ ਨੇ, ਬੜੇ ਬੜੇ ਬੰਦੇ ਨੇ, ਉਹ ਉਹਨਾਂ ਦੇ ਵਿਊਜ਼ ਆਉਂਦੇ ਆ, ਸਾਰੀ ਦੁਨੀਆ ਉਸ ਤਰਫ ਚੱਲ ਰਹੀ ਹੈ। ਇਹੀ ਵਿਊਜ਼ ਨੇ ਲੋਕਾਂ ਨੂੰ ਇਨਵੈਸਟਮੈਂਟ ਪਰਪਸ 'ਚ ਪਾਇਆ। ਜਦੋਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਤੋਂ ਜਦੋਂ ਨਿਊਜ਼ ਆਣੇ ਸ਼ੁਰੂ ਹੋ ਗਏ ਸੀਗੇ ਜੀ ਇਹ ਹੋਣਾ, ਉਹ ਹੋਣਾ, ਵਰਲਡ ਵਾਰ ਲੱਗ ਜਾਣੀ ਹੈ, ਸੋਨਾ ਖਰੀਦਣਾ ਬਣਦਾ ਹੈ, ਲੈਣਾ ਚਾਹੀਦਾ ਹੈ, ਉਹਦੇ ਚੱਕਰ 'ਚ ਕੀ ਹੋ ਗਿਆ, ਹਰ ਕੋਈ ਬੰਦਾ ਸੋਨੇ ਤੇ ਚਾਂਦੀ ਦੀ ਬਾਇੰਗ ਵਾਲੇ ਪਾਸੇ ਲੱਗ ਗਿਆ। ਰੀਅਲ ਬਾਇੰਗ ਤਾਂ ਹੈ ਨਹੀਂ, that is commodity ਹੈ। ਲੋਕ ਸਟਾਕ ਐਕਸਚੇਂਜ ਜਿੱਦਾਂ ਸ਼ੇਅਰਸ ਖਰੀਦਦੇ ਸੀ, ਉਸ ਤਰ੍ਹਾਂ ਹੀ ਚਾਂਦੀ ਤੇ ਸੋਨੇ ਨੂੰ ਐਜ਼ ਅ ਇਨਵੈਸਟਮੈਂਟ ਬਣਾ ਕੇ ਚੱਲੀ ਜਾ ਰਹੇ ਹੈ। ਪਤਾ ਨਹੀਂ ਇਹਦਾ ਬੰਬ ਬਲਾਸਟ ਵੀ ਹੋ ਸਕਦਾ। ਕਈ ਬੰਦੇ ਕਹਿੰਦੇ ਨੇ ਜਦੋਂ ਸੋਨਾ ਚਾਂਦੀ ਗਿਰਿਆ, ਇਹ ਵੀਹ ਤੋਂ ਤੀਹ ਪਰਸੈਂਟ ਗਿਰ ਵੀ ਸਕਦਾ ਹੈ, ਤੇ ਕਈ ਬੰਦੇ ਕਹਿੰਦੇ ਨੇ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਸੋਨਾ ਪੰਜ ਲੱਖ ਹੋ ਜਾਣਾ, ਚਾਂਦੀ ਦਸ ਲੱਖ ਹੋ ਜਾਣੀ ਹੈ। ਅਸੀਂ ਤਾਂ ਸਿਰਫ ਲੋਕਾਂ ਦੀਆਂ ਗੱਲਾਂ ਹੀ ਸੁਣਦੇ ਹਾਂ, ਰੀਅਲ ਗੇਮ ਕੀ ਹੈ, ਨੋਬਡੀ can predict.
ਅੱਛਾ, ਜ਼ਿਆਦਾਤਰ ਲੋਕਾਂ ਦੀ ਇਹ ਧਾਰਨਾ ਬੜੀ ਹੁੰਦੀ ਹੈ ਕਿ ਜਦੋਂ ਸੋਨਾ ਚਾਂਦੀ ਰੇਟ ਜਦੋਂ ਵੱਧਦੇ ਨੇ, ਜਿਹੜੇ ਸੁਨਿਆਰੇ ਹੁੰਦੇ ਨੇ, ਕੰਮਕਾਰ ਕਰਦੇ ਆ, ਉਹਨਾਂ ਨੂੰ ਜਿਹੜਾ ਕਹਿੰਦੇ ਕਾਫੀ ਜਿਹੜਾ ਬੈਨੀਫਿਟ ਹੁੰਦਾ ਕਿ
ਇਹ ਗੱਲਾਂ ਬਿਲਕੁਲ ਬੇਕਾਰ ਗੱਲਾਂ ਨੇ ਕਿ ਸੋਨਾ ਵਧਣ ਦੇ ਨਾਲ ਸੁਨਿਆਰ ਨੂੰ ਜ਼ਿਆਦਾ ਬੈਨੀਫਿਟ ਹੁੰਦਾ। ਸੁਨਿਆਰ ਕੋਲ ਇੱਕ ਸਟਾਕ ਹੈ, ਉਹ ਆਪਣੇ ਸਟਾਕ ਨੂੰ ਨੀਲ ਨਹੀਂ ਕਰ ਸਕਦਾ। ਸਾਨੂੰ ਤੇ ਸ਼ਾਮ ਨੂੰ ਕਸਟਮਰ ਚਾਹੀਦੇ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਸਮਾਨ ਵੇਚੀਏ। ਜੇ ਸਵੇਰ ਤੋਂ ਸ਼ਾਮ ਤੱਕ ਸਾਡੇ ਕੋਲ ਕਸਟਮਰ ਹੀ ਨਹੀਂ ਹੈ ਤੇ ਫਿਰ ਦੁਕਾਨਦਾਰੀ ਕਰਨ ਦਾ ਕੀ ਫਾਇਦਾ? ਇਸ ਕਰਕੇ ਅਸੀਂ ਤੇ ਜਿੰਨਾ ਸੋਨਾ ਸੋਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਚਦੇ ਹਾਂ, ਓਨਾ ਸ਼ਾਮ ਨੂੰ ਪਰਚੇਜ਼ ਵੀ ਕਰ ਲੈਂਦੇ ਹਾਂ ਤਾਂ ਕਿ ਅਸੀਂ ਆਪਣੇ ਸਟਾਕ ਨੂੰ ਨੀਲ ਨਾ ਕਰੀਏ।
ਸਰ, ਮੇਰਾ ਆਖਰੀ ਸਵਾਲ ਹੈ, ਜਦੋਂ ਸ- ਲੋਕ ਸੋਨਾ ਚਾਂਦੀ ਖਰੀਦਣ ਤੇ ਅਸਲੀ ਨਕਲੀ ਦੀ ਪਹਿਚਾਣ ਕਿਵੇਂ ਕਰਨ, ਕਿਉਂਕਿ ਕਈ ਵਾਰ ਕਈਆਂ ਨੂੰ ਅ, ਨਕਲੀ ਸੋਨਾ ਚਾਂਦੀ ਦੇ ਅ, ਸ਼ਿਕਾਰ ਹੋ ਜਾਂਦੇ ਨਕਲੀ ਦੇ?
ਅਸੀਂ ਤੇ ਹਮੇਸ਼ਾ ਇੱਕੋ ਹੀ ਗੱਲ ਕਹੀ ਆਪਣੇ ਵਿਊਅਰ ਨੂੰ, ਜਦੋਂ ਵੀ ਤੁਸੀਂ ਸੋਨਾ ਖਰੀਦਣਾ ਹੈ ਇੱਕ ਅੱਛੀ ਸ਼ਾਪ ਤੋਂ ਜਿੱਥੇ ਤੁਹਾਡਾ ਪੂਰਾ ਭਰੋਸਾ ਹੈ, ਤੇ ਨਾਲੇ ਸੋਨਾ ਤੇ ਚਾਂਦੀ ਖਰੀਦਣ ਲੱਗੇ ਉਹਦੇ ਅੰਦਰ ਹਾਲ ਮਾਰਕਿੰਗ ਦੀ ਸਟੈਂਪ ਲੱਗੀ ਹੁੰਦੀ ਹੈ, B I S B I S hallmark the logo ਲੱਗਿਆ ਹੁੰਦਾ। ਤੁਸੀਂ ਹਾਲਮਾਰਕ ਤੋਂ ਬਿਨਾ, ਐਚ ਯੂ I D ਤੋਂ ਬਿਨਾ ਸਮਾਨ ਨਹੀਂ ਖਰੀਦਣਾ। ਜੇ ਕੋਈ ਤੁਹਾਨੂੰ ਦੁਕਾਨਦਾਰ ਹਾਲ ਮਾਰਕਿੰਗ ਤੋਂ ਬਿਨਾ ਸਮਾਨ ਵੇਚਦਾ ਹੈ, ਉਸ ਦੁਕਾਨਦਾਰ ਤੋਂ ਸਮਾਨ ਨਾ ਲਓ। ਕਿਸੇ ਅੱਛੇ ਦੁਕਾਨਦਾਰ ਕੋਲੋਂ ਉਹਦੀਆਂ ਸਟੈਂਪਾਂ ਦੇਖ ਕੇ, ਓਕੇ ਕਰਕੇ ਫੇਰ ਹੀ ਸਮਾਨ ਖਰੀਦੋ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਪਿਛਲੇ ਨੌਂ ਦਸ ਮਹੀਨਿਆਂ ਤੋਂ ਜਿਹੜਾ ਸੋਨਾ ਚਾਂਦੀ ਦੇ ਵਿੱਚ ਜਿਹੜੇ ਰੇਟਾਂ ਦੇ ਵਿੱਚ ਲਗਾਤਾਰ ਜਿਹੜਾ ਵਾਧਾ ਦੇਖਣ ਨੂੰ ਮਿਲ ਰਿਹਾ। ਜੇਕਰ ਮੌਜੂਦਾ ਰੇਟ ਦੀ ਗੱਲ ਕਰੀਏ, ਜਿਹੜਾ ਸੋਨਾ ਇੱਕ ਲੱਖ ਸੰਤਾਲੀ ਹਜ਼ਾਰ ਦੇ ਕਰੀਬ ਪਹੁੰਚ ਚੁੱਕਿਆ ਔਰ ਚਾਂਦੀ ਤਿੰਨ ਲੱਖ ਪਾਰ ਹੋ ਚੁੱਕੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸੋਨਾ ਚਾਂਦੀ ਦੀ ਕੀਮਤਾਂ ਹੋਰ ਵਧਣਗੀਆਂ ਜਾਂ ਘਟਣਗੀਆਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ। ਸੋਨਾ ਚਾਂਦੀ ਦੀ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ। ਸੋਨਾ ਚਾਂਦੀ ਦੀ ਕੀਮਤਾਂ ਵਧਣ ਨਾਲ ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ, ਉਸ ਚੀਜ਼ ਨੂੰ ਲੈ ਕੇ ਸਾਡੇ ਨਾਲ ਸਰਾਫਾ ਬਾਜ਼ਾਰ ਸੁਨਿਆਰ ਮੌਜੂਦ ਹੈ। ਗੱਲਬਾਤ ਕਰਾਂਗੇ ਕਿ ਵਧੇ ਹੋਏ ਰੇਟਾਂ ਨੂੰ ਲੈ ਕੇ ਤੇ ਅ, ਮੌਜੂਦਾ ਰੇਟ ਕੀ ਨੇ, ਉਹ ਵੀ ਗੱਲਬਾਤ ਕਰਾਂਗੇ। ਸਰ, ਅ, ਕੀ ਨਾਮ ਹੈ ਕਿ ਸਰ ਤੁਹਾਡਾ?
ਮੈਂ ਵਿਨੋਦ ਕੁਮਾਰ, ਜਨਰਲ ਸੈਕਟਰੀ, ਸਵਰਨਕਾਰ ਸੰਘ, ਲੁਧਿਆਣਾ।
ਸਰ, ਅ, ਮੌਜੂਦਾ ਸਰ ਕੀ ਰੇਟ ਕੀ ਨੇ ਸਰ ਮੌਜੂਦਾ?
ਮੌਜੂਦਾ ਰੇਟ ਜਿਹੜਾ ਸੋਨੇ ਦਾ ਉਹ ਇੱਕ ਲੱਖ ਸੰਤਾਲੀ ਹਜ਼ਾਰ ਰੁਪਇਆ ਦਸ ਗ੍ਰਾਮ ਚੌਵੀ ਕੈਰਟ, ਤੇ ਚਾਂਦੀ ਦਾ ਰੇਟ ਹੈ ਤਿੰਨ ਲੱਖ ਤਿੰਨ ਹਜ਼ਾਰ ਰੁਪਇਆ ਪ੍ਰਤੀ ਕਿਲੋ, ਇੱਕ ਕਿਲੋ ਸੌ ਪਰਸੈਂਟ ਵਾਲੀ ਚਾਂਦੀ ਜਿਹਨੂੰ ਆਪਾਂ ਕਹਿੰਦੇ ਹਾਂ।
ਤੇ ਸਰ, ਇਹ ਜਿਹੜੀ ਵਧੀਆਂ ਹੋਈ ਕੀਮਤਾਂ ਨੇ, ਕਿੰਨੇ ਕੁ ਅ, ਜੇ ਮਹੀਨੇ ਦੀ ਗੱਲ ਕਰੀਏ ਜਾਂ ਕਿੰਨੇ ਸਾਲਾਂ ਦੀ ਗੱਲ, ਕਿੰਨੇ ਕਦੋਂ ਕੁ ਵਧੀਆਂ ਕੀਮਤਾਂ ਜਿਹੜੀਆਂ?
ਸਰ, ਗੋਲਡ ਤੇ ਸਿਲਵਰ ਹਮੇਸ਼ਾ ਹੀ ਥੋੜ੍ਹਾ ਥੋੜ੍ਹਾ ਸਾਈਮਲਟੇਨੀਅਸਲੀ ਵੱਧਦੇ ਹੀ ਚਲੇ ਗਏ ਨੇ। ਮੇਰਾ ਮੈਨੂੰ ਕੰਮ ਕਰਦੇ ਚੌਂਤੀ ਪੈਂਤੀ ਸਾਲ ਹੋ ਗਏ ਆ, ਪਰ ਜਿਹੜਾ ਪਿਛਲੇ ਦੋ ਤੋਂ ਢਾਈ ਸਾਲ 'ਚ ਸੋਨੇ ਤੇ ਚਾਂਦੀ 'ਚ ਇਜ਼ਾਫਾ ਹੋਇਆ, ਓਨਾ ਇਜ਼ਾਫਾ ਕਦੀ ਨਹੀਂ ਹੋਇਆ। ਮਤਲਬ ਕਿ ਗੋਲਡ ਤੇ ਸਿਲਵਰ ਇੰਨੀ ਪ੍ਰਾਈਸਿੰਗ ਇੰਨੀ ਜਲਦੀ ਨਾਲ ਹਾਈਕ ਹੋਇਆ ਜਿਹਦਾ ਅਸੀਂ ਅੰਦਾਜ਼ਾ ਵੀ ਨਹੀਂ ਸੀ ਲਗਾ ਸਕਦੇ। ਮੇਰੇ ਕੋਲ ਇੱਕ ਇੱਥੇ ਡਾਟਾ ਪਿਆ, ਮੈਂ ਤੁਹਾਨੂੰ ਦੱਸਦਾ। ਜੇ ਅਸੀਂ ਤੇਰਾਂ ਤਿੰਨ ਪੱਚੀ, ਪਿਛਲੇ ਨੌ ਸਾਢੇ ਨੌ ਮਹੀਨੇ ਪਹਿਲਾਂ ਦੀ ਗੱਲ ਕਰੀਏ, ਤਾਂ ਸੋਨੇ ਦਾ ਰੇਟ ਸੀਗਾ ਸਤਾਸੀ ਹਜ਼ਾਰ ਪੰਜ ਸੌ ਤੇ ਚਾਂਦੀ ਦਾ ਰੇਟ ਸੀਗਾ ਇੱਕ ਲੱਖ ਰੁਪਏ ਪ੍ਰਤੀ ਕਿਲੋ, ਜਿਹੜਾ ਕਿ ਚਾਂਦੀ ਦਾ ਭਾਅ ਵੱਧ ਕੇ ਤਿੰਨ ਲੱਖ ਰੁਪਏ ਪਲੱਸ ਹੋ ਗਿਆ ਤੇ ਸੋਨੇ ਦਾ ਭਾਅ ਤੁਸੀਂ ਦੇਖ ਲਓ ਇੱਕ ਲੱਖ ਸੰਤਾਲੀ ਹਜ਼ਾਰ ਰੁਪਏ।
ਸਰ, ਨੌ ਦਸ ਮਹੀਨਿਆਂ ਦੇ ਵਿੱਚ ਜਿਹੜਾ ਇੰਨਾ ਰੇਟ ਵਧਿਆ ਤੇ ਕੰਮਕਾਰ ਸਰ ਕਿੰਨਾ ਕੁ ਪ੍ਰਭਾਵਿਤ ਹੋਇਆ, ਗਾਹਕੀ 'ਚ ਕਿੰਨਾ ਕੁ ਅਸਰ ਪਿਆ?
ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਫਰਕ ਪਿਆ ਜੀ। ਜਿਹੜੇ ਲੋਕ ਸ਼ੌਂਕ ਦੇ ਨਾਲ ਸੋਨਾ ਬਣਵਾਉਂਦੇ ਸੀ, ਜਿੱਦਾਂ ਕਿਸੇ ਦੇ ਕਿਸੇ ਦੇ ਹੱਥ 'ਚ ਕੜਾ ਪਾਇਆ ਜੀ ਦੋ ਤੋਲੇ ਦਾ, ਪਹਿਲਾਂ ਸ਼ੌਂਕ ਹੁੰਦਾ ਸੀ ਲੋਕਾਂ ਦੇ ਮਨ 'ਚ ਜੀ ਇਹ 'ਚ ਇੱਕ ਤੋਲਾ ਹੋਰ ਪਾ ਦਿਓ। ਹੁਣ ਜਿਹੜਾ ਰੀਅਲ ਬਾਇਰ ਸੀ ਉਹ ਕਿਤੇ ਨਾ ਕਿਤੇ ਸਾਨੂੰ ਖਿੱਚਦਾ ਚਲਾ ਜਾ ਰਿਹਾ। ਹੁਣ ਜਿਹਦੀ ਮਜਬੂਰੀ ਹੈ, ਜਿਹਦੇ ਘਰ ਫੰਕਸ਼ਨ ਹੈ, ਜਿਹਦੇ ਘਰ ਸ਼ਾਦੀ ਹੈ, ਉਹੀ ਗਹਿਣਾ ਬਣਵਾ ਰਿਹਾ। ਆਮ ਬੰਦਾ ਥੋੜ੍ਹਾ ਜਿਹਾ ਪਰਹੇਜ਼ ਕਰ ਰਿਹਾ।
ਸਰ, ਅ, ਜਿਵੇਂ ਜਿਸ ਤਰ੍ਹਾਂ ਲਗਾਤਾਰ ਅ, ਰੇਟ ਵੱਧ ਰਹੇ ਨੇ ਤੇ ਕੰਮਕਾਰ ਵੀ ਤੁਸੀਂ ਕਿਹਾ, ਕਾਫੀ ਪ੍ਰਭਾਵਿਤ ਹੋ ਰਿਹਾ, ਨਾਲ ਘਟ ਰਿਹਾ ਕੰਮ, ਤੇ ਕਾਰਨ ਕੀ ਮੰਨਦੇ ਹੋ ਇਹਦੇ ਵਿੱਚ? ਅ, ਮਤਲਬ ਘੱਟ ਕਰਨ ਦਾ ਕੰਮ ਦਾ ਜਿਹੜਾ ਕਾਰਨ ਕੀ ਮੰਨਦੇ ਹੋ?
ਸਰ, ਜਿਹੜਾ ਰੀਅਲ ਇਨਵੈਸਟਰ ਹੈ ਉਹਦੇ ਕੋਲ ਲਿਮਟਿਡ ਜਿਹੇ ਪੈਸੇ ਹੁੰਦੇ ਨੇ। ਲੋਕੀ ਪਹਿਲਾਂ ਸ਼ੌਂਕ ਦੇ ਨਾਲ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਆਰਾਮ ਨਾਲ ਛੋਟੀ ਮੋਟੀ ਚੀਜ਼ ਬਣਵਾ ਲੈਂਦੇ ਸੀ, ਜਾਂ ਕਿਸੇ ਨੇ ਕੋਈ ਗਿਫਟ ਦੇਣਾ ਹੁੰਦਾ ਸੀ, ਉਹਨੂੰ ਅੱਛਾ ਲੱਗਦਾ ਸੀ ਮੈਂ ਸੋਨੇ ਜਾਂ ਚਾਂਦੀ ਦਾ ਗਿਫਟ ਦਾਂਗਾ, ਇੱਕ ਵਰਥਫੁਲ ਗਿਫਟ ਹੈ ਮੇਰਾ, ਜਿਹਨੂੰ ਵੀ ਦਾਂਗਾ ਉਹਦੇ ਕੰਮ ਆਏਗਾ। ਹੁਣ ਜਦੋਂ ਕੋਈ ਗਿਫਟ ਖਰੀਦਣ ਵਾਸਤੇ ਵੀ ਆਉਂਦਾ, ਉਹ ਕਹਿੰਦਾ ਮੈਨੂੰ ਇੱਕ ਰਿੰਗ ਦੇ ਦਿਓ, ਮੈਂ ਕਿਸੇ ਨੂੰ ਗਿਫਟ ਕਰਨੀ ਆ। ਅਸੀਂ ਉਹਨੂੰ ਤਿੰਨ ਗ੍ਰਾਮ ਦੀ ਰਿੰਗ ਕਹਿੰਦੇ ਜੀ ਇਹ ਚਾਲੀ ਹਜ਼ਾਰ ਰੁਪਏ ਦੀ ਹੋ ਗਈ। ਉਹ ਕਹਿੰਦਾ ਇਹ ਤਾਂ ਬਹੁਤ ਮਹਿੰਗੀ ਹੋ ਗਈ, ਇਹਦੇ ਨਾਲੋਂ ਚੰਗਾ ਤੇ ਮੈਂ ਕੋਈ ਹੋਰ ਹਲਕਾ ਫੁਲਕਾ ਕੋਈ ਕੱਪੜਾ ਲੈ ਦਾਂ ਜਾਂ ਕੋਈ ਹੋਰ ਚੀਜ਼ ਗਿਫਟ ਲੈ ਦਾਂ। ਮਤਲਬ ਟੈਕਨੀਕਲੀ ਕੀ ਹੋ ਗਿਆ ਕਿ ਜਿਹੜੀ ਸੇਲ ਅਸੀਂ ਰੂਟੀਨ ਦੇ ਵਿੱਚ ਕਰਦੇ ਸੀ ਉਹ ਸੇਲ ਪੰਜਾਹ ਪਰਸੈਂਟ ਘੱਟ ਗਈ, ਰੀਅਲ ਬਾਇਰ ਘੱਟ ਗਿਆ। ਜਿਹਦੀ ਹੁਣ ਸ਼ਾਦੀ ਹੈ, ਵਿਆਹ ਫੰਕਸ਼ਨ ਹੈ, ਉਹ ਮਜਬੂਰੀ ਨਾਲ ਗਹਿਣਾ ਬਣਾ ਰਿਹਾ। ਪਹਿਲਾਂ ਜਿਹੜਾ ਸੌ ਗ੍ਰਾਮ ਗਹਿਣਾ ਬਣਵਾਉਂਦਾ ਸੀਗਾ, ਹੁਣ ਭਾਅ ਵਧਣ ਨਾਲੋਂ ਪੰਜਾਹ ਗ੍ਰਾਮ ਤੇ ਆ ਗਿਆ। ਜਿਹੜਾ ਪੰਜਾਹ ਗ੍ਰਾਮ ਗਹਿਣਾ ਬਣਵਾਉਂਦਾ ਪਿਆ ਸੀ ਉਹ ਵੀਹ ਗ੍ਰਾਮ ਤੇ ਆ ਗਿਆ। ਪਾਕਟ ਛੋਟੀ ਹੋ ਗਈ।
ਸਰ, ਜਿਸ ਤਰ੍ਹਾਂ ਤੁਸੀਂ ਅ, ਲਗਾਤਾਰ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਸ ਕੰਮ ਦੇ ਵਿੱਚੋਂ ਤੇ ਲਗਾਤਾਰ ਸੋਨੇ ਚਾਂਦੀ ਦੀਆਂ ਕੀਮਤਾਂ ਵੀ ਵਧ ਰਹੀਆਂ ਨੇ, ਕੀ ਲੱਗਦਾ ਕਿ ਤੁ- ਤੁਹਾਡੀ ਅ, ਕੀ ਮੰਨਣਾ ਤੁਹਾਡਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਰੇਟ ਵੱਧ ਸਕਦਾ ਹੋਰ ਜਾਂ ਘਟੇਗਾ? ਕਿਉਂਕਿ ਲਗਾਤਾਰ ਜਿਹੜਾ ਚਾਂਦੀ ਵੀ ਆ ਕਹਿੰਦੇ ਕਾਫੀ ਜਿਹੜੀ ਹਾਈ ਹੋ ਚੁੱਕੀ ਹੈ, ਤਿੰਨ ਲੱਖ ਪਾਰ ਹੋ ਚੁੱਕੀ ਹੈ।
ਸਰ, ਇਹਦੇ ਬਾਰੇ ਪ੍ਰਿਡਿਕਟ ਕਰਨਾ ਹੁਣ ਮੇਰੇ ਖਿਆਲ 'ਚ ਕਿਸੇ ਦੇ ਵੀ ਵੱਸ 'ਚ ਨਹੀਂ ਹੈ। ਸਾਰੀ ਦੁਨੀਆ ਇੱਕੋ ਹੀ ਚੀਜ਼ ਤੇ ਟਿਕੀ ਹੈ, ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਤੇ ਵੱਡੇ ਵੱਡੇ ਜਿਹੜੇ ਇਕਨੋਮਿਸਟ ਨੇ, ਬੜੇ ਬੜੇ ਬੰਦੇ ਨੇ, ਉਹ ਉਹਨਾਂ ਦੇ ਵਿਊਜ਼ ਆਉਂਦੇ ਆ, ਸਾਰੀ ਦੁਨੀਆ ਉਸ ਤਰਫ ਚੱਲ ਰਹੀ ਹੈ। ਇਹੀ ਵਿਊਜ਼ ਨੇ ਲੋਕਾਂ ਨੂੰ ਇਨਵੈਸਟਮੈਂਟ ਪਰਪਸ 'ਚ ਪਾਇਆ। ਜਦੋਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਤੋਂ ਜਦੋਂ ਨਿਊਜ਼ ਆਣੇ ਸ਼ੁਰੂ ਹੋ ਗਏ ਸੀਗੇ ਜੀ, ਇਹ ਹੋਣਾ, ਉਹ ਹੋਣਾ, ਵਰਲਡ ਵਾਰ ਲੱਗ ਜਾਣੀ ਹੈ, ਸੋਨਾ ਖਰੀਦਣਾ ਬਣਦਾ ਹੈ, ਲੈਣਾ ਚਾਹੀਦਾ। ਉਹਦੇ ਚੱਕਰ 'ਚ ਕੀ ਹੋ ਗਿਆ, ਹਰ ਕੋਈ ਬੰਦਾ ਸੋਨੇ ਤੇ ਚਾਂਦੀ ਦੀ ਬਾਇੰਗ ਵਾਲੇ ਪਾਸੇ ਲੱਗ ਗਿਆ। ਰੀਅਲ ਬਾਇੰਗ ਤਾਂ ਹੈ ਨਹੀਂ, that is commodity ਹੈ। ਲੋਕ ਸਟਾਕ ਐਕਸਚੇਂਜ ਜਿੱਦਾਂ ਸ਼ੇਅਰਸ ਖਰੀਦਦੇ ਸੀ, ਉਸ ਤਰ੍ਹਾਂ ਹੀ ਚਾਂਦੀ ਤੇ ਸੋਨੇ ਨੂੰ ਐਜ਼ ਅ ਇਨਵੈਸਟਮੈਂਟ ਬਣਾ ਕੇ ਚੱਲੀ ਜਾ ਰਹੇ ਹੈ। ਪਤਾ ਨਹੀਂ ਇਹਦਾ ਬੰਬ ਬਲਾਸਟ ਵੀ ਹੋ ਸਕਦਾ। ਕਈ ਬੰਦੇ ਕਹਿੰਦੇ ਨੇ ਜਦੋਂ ਸੋਨਾ ਚਾਂਦੀ ਗਿਰਿਆ, ਇਹ ਵੀਹ ਤੋਂ ਤੀਹ ਪਰਸੈਂਟ ਗਿਰ ਵੀ ਸਕਦਾ ਹੈ, ਤੇ ਕਈ ਬੰਦੇ ਕਹਿੰਦੇ ਨੇ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਸੋਨਾ ਪੰਜ ਲੱਖ ਹੋ ਜਾਣਾ, ਚਾਂਦੀ ਦਸ ਲੱਖ ਹੋ ਜਾਣੀ ਹੈ। ਅਸੀਂ ਤਾਂ ਸਿਰਫ ਲੋਕਾਂ ਦੀਆਂ ਗੱਲਾਂ ਹੀ ਸੁਣਦੇ ਹਾਂ, ਰੀਅਲ ਗੇਮ ਕੀ ਹੈ, ਨੋਬਡੀ can predict.
ਅੱਛਾ, ਜ਼ਿਆਦਾਤਰ ਲੋਕਾਂ ਦੀ ਇਹ ਧਾਰਨਾ ਬੜੀ ਹੁੰਦੀ ਹੈ ਕਿ ਜਦੋਂ ਸੋਨਾ ਚਾਂਦੀ ਰੇਟ ਜਦੋਂ ਵੱਧਦੇ ਨੇ, ਜਿਹੜੇ ਸੁਨਿਆਰੇ ਹੁੰਦੇ ਨੇ, ਕੰਮਕਾਰ ਕਰਦੇ ਆ, ਉਹਨਾਂ ਨੂੰ ਜਿਹੜਾ ਕਹਿੰਦੇ ਕਾਫੀ ਜਿਹੜਾ ਬੈਨੀਫਿਟ ਹੁੰਦਾ ਕਿ
ਇਹ ਗੱਲਾਂ ਬਿਲਕੁਲ ਬੇਕਾਰ ਗੱਲਾਂ ਨੇ ਕਿ ਸੋਨਾ ਵਧਣ ਦੇ ਨਾਲ ਸੁਨਿਆਰ ਨੂੰ ਜ਼ਿਆਦਾ ਬੈਨੀਫਿਟ ਹੁੰਦਾ। ਸੁਨਿਆਰ ਕੋਲ ਇੱਕ ਸਟਾਕ ਹੈ, ਉਹ ਆਪਣੇ ਸਟਾਕ ਨੂੰ ਨੀਲ ਨਹੀਂ ਕਰ ਸਕਦਾ। ਸਾਨੂੰ ਤੇ ਸ਼ਾਮ ਨੂੰ ਕਸਟਮਰ ਚਾਹੀਦੇ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਸਮਾਨ ਵੇਚੀਏ। ਜੇ ਸਵੇਰ ਤੋਂ ਸ਼ਾਮ ਤੱਕ ਸਾਡੇ ਕੋਲ ਕਸਟਮਰ ਹੀ ਨਹੀਂ ਹੈ ਤੇ ਫਿਰ ਦੁਕਾਨਦਾਰੀ ਕਰਨ ਦਾ ਕੀ ਫਾਇਦਾ? ਇਸ ਕਰਕੇ ਅਸੀਂ ਤੇ ਜਿੰਨਾ ਸੋਨਾ ਸੋਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਚਦੇ ਹਾਂ, ਓਨਾ ਸ਼ਾਮ ਨੂੰ ਪਰਚੇਜ਼ ਵੀ ਕਰ ਲੈਂਦੇ ਤਾਂ ਕਿ ਅਸੀਂ ਆਪਣੇ ਸਟਾਕ ਨੂੰ ਨੀਲ ਨਾ ਕਰੀਏ।
ਸਰ, ਮੇਰਾ ਆਖਰੀ ਸਵਾਲ ਹੈ, ਜਦੋਂ ਸ- ਲੋਕ ਸੋਨਾ ਚਾਂਦੀ ਖਰੀਦਣ ਤੇ ਅਸਲੀ ਨਕਲੀ ਦੀ ਪਹਿਚਾਣ ਕਿਵੇਂ ਕਰਨ? ਕਿਉਂਕਿ ਕਈ ਵਾਰ ਕਈਆਂ ਨੂੰ ਅ, ਨਕਲੀ ਸੋਨਾ ਚਾਂਦੀ ਦੇ ਅ, ਸ਼ਿਕਾਰ ਹੋ ਜਾਂਦੇ ਨਕਲੀ ਦੇ।
ਅਸੀਂ ਤੇ ਹਮੇਸ਼ਾ ਇੱਕੋ ਹੀ ਗੱਲ ਕਹੀ ਆਪਣੇ ਵਿਊਅਰ ਨੂੰ, ਜਦੋਂ ਵੀ ਤੁਸੀਂ ਸੋਨਾ ਖਰੀਦਣਾ ਹੈ ਇੱਕ ਅੱਛੀ ਸ਼ਾਪ ਤੋਂ ਜਿੱਥੇ ਤੁਹਾਡਾ ਪੂਰਾ ਭਰੋਸਾ ਹੈ, ਤੇ ਨਾਲੇ ਸੋਨਾ ਤੇ ਚਾਂਦੀ ਖਰੀਦਣ ਲੱਗੇ ਉਹਦੇ ਅੰਦਰ ਹਾਲ ਮਾਰਕਿੰਗ ਦੀ ਸਟੈਂਪ ਲੱਗੀ ਹੁੰਦੀ ਹੈ, B I S B I S hallmark the logo ਲੱਗਿਆ ਹੁੰਦਾ। ਤੁਸੀਂ ਹਾਲਮਾਰਕ ਤੋਂ ਬਿਨਾ, ਐਚ ਯੂ I D ਤੋਂ ਬਿਨਾ ਸਮਾਨ ਨਹੀਂ ਖਰੀਦਣਾ। ਜੇ ਕੋਈ ਤੁਹਾਨੂੰ ਦੁਕਾਨਦਾਰ ਹਾਲ ਮਾਰਕਿੰਗ ਤੋਂ ਬਿਨਾ ਸਮਾਨ ਵੇਚਦਾ, ਉਸ ਦੁਕਾਨਦਾਰ ਤੋਂ ਸਮਾਨ ਨਾ ਲਓ। ਕਿਸੇ ਅੱਛੇ ਦੁਕਾਨਦਾਰ ਕੋਲੋਂ ਉਹਦੀਆਂ ਸਟੈਂਪਾਂ ਦੇਖ ਕੇ, ਓਕੇ ਕਰਕੇ ਫੇਰ ਹੀ ਸਮਾਨ ਖਰੀਦੋ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਪਿਛਲੇ ਨੌਂ ਦਸ ਮਹੀਨਿਆਂ ਤੋਂ ਜਿਹੜਾ ਸੋਨਾ ਚਾਂਦੀ ਦੇ ਵਿੱਚ ਜਿਹੜੇ ਰੇਟਾਂ ਦੇ ਵਿੱਚ ਲਗਾਤਾਰ ਜਿਹੜਾ ਵਾਧਾ ਦੇਖਣ ਨੂੰ ਮਿਲ ਰਿਹਾ। ਜੇਕਰ ਮੌਜੂਦਾ ਰੇਟ ਦੀ ਗੱਲ ਕਰੀਏ, ਜਿਹੜਾ ਸੋਨਾ ਇੱਕ ਲੱਖ ਸੰਤਾਲੀ ਹਜ਼ਾਰ ਦੇ ਕਰੀਬ ਪਹੁੰਚ ਚੁੱਕਿਆ ਔਰ ਚਾਂਦੀ ਤਿੰਨ ਲੱਖ ਪਾਰ ਹੋ ਚੁੱਕੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸੋਨਾ ਚਾਂਦੀ ਦੀ ਕੀਮਤਾਂ ਹੋਰ ਵਧਣਗੀਆਂ ਜਾਂ ਘਟਣਗੀਆਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।